ਲਵਪ੍ਰੀਤ, ਇਹਨਾਂ ਨੂੰ ਖੋਲ ਦੇ, ਵਧੀਆ ਆਊ ਫੋਟੋ ਕੇ ਪਿੱਛੇ ਨੂੰ ਹੋ ਜਾਓ ਮਾੜਾ ਮਾੜਾ, ਵਧੀਆ ਆਊ।
ਕੀਤਾ ਜਾ ਰਿਹਾ ਹੈਗਾ ਤੇ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਹਿਸਾਬ ਹੈ, ਉਹ ਮੰਗਿਆ ਜਾ ਰਿਹਾ ਹੈ।
ਅੱਜ ਬਰਨਾਲਾ ਵਿਖੇ Bjp ਵੱਲੋਂ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਜਾ ਰਿਹਾ ਹੈ। ਇਹਨਾਂ ਦਾ ਕਹਿਣਾ ਕਿ ਜੋ ਬਾਰਾਂ ਸੌ ਕਰੋੜ ਕੇਂਦਰ ਸਰਕਾਰ ਨੇ ਜਾਰੀ ਕੀਤੇ ਸੀ, ਉਹ ਕਿੱਥੇ ਨੇ, ਤੇ ਸੋਲਾਂ ਸੌ ਕਰੋੜ ਜੋ ਮੋਦੀ ਸਾਹਿਬ ਨੇ ਹੁਣ ਜਾਰੀ ਕੀਤੇ ਆ, ਉਹਨਾਂ ਬਾਰੇ ਵੀ ਇਹਨਾਂ ਨੇ ਮੰਗਾਂ ਰੱਖੀਆਂ ਗਈਆਂ ਨੇ। ਸੋ ਪਹਿਲਾਂ ਵਾਲਾ ਜਿਹੜਾ ਬਾਰਾਂ ਹਜ਼ਾਰ ਕਰੋੜ ਸੀ, ਉਹਦੀ ਡਿਮਾਂਡ ਪੁੱਛੀ ਗਈ ਹੈ ਵੀ ਉਹ ਹੈ ਕਿੱਥੇ ਹੈ। ਸੋ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਗਿਆ। ਤੁਸੀਂ ਵੇਖ ਸਕਦੇ ਹੋ, ਪੰਜਾਬ ਦੇ ਸੀਐਮ ਭਗਵੰਤ ਮਾਨ ਦਾ ਪੁਤਲਾ ਫੂਕਿਆ ਜਾ ਰਿਹਾ Bjp ਵੱਲੋਂ ਬਰਨਾਲਾ ਵਿਖੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਦਿਓ, ਹਿਸਾਬ ਦਿਓ, ਹਿਸਾਬ ਦਿਓ। ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਦਿਓ, ਹਿਸਾਬ ਦਿਓ, ਹਿਸਾਬ ਦਿਓ। ਠੱਗਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੋਰਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਸ਼੍ਰੀ ਨਰਿੰਦਰ ਮੋਦੀ ਜੀ ਜਿੰਦਾਬਾਦ, ਪੰਜਾਬ ਦੀ ਨਿਕੰਮੀ ਸਰਕਾਰ ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਪੰਜਾਬ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। Bjp ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੰਮੀ ਰੋਟੀ ਕਰ ਗਿਆ। ਕੱਲ੍ਹ ਨੂੰ ਸਵੇਰੇ ਅੱਠ ਵਜੇ। ਮੈਂ ਕਹਿੰਦਾ ਸੀ।